ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਕਿਲੇ ਵਿੱਚ ਆਏ ਆ, ਇਹਨੂੰ ਹਮੇਲੀ ਕਹਿੰਦੇ ਆ। ਪੰਜ ਪਾਤਸ਼ਾਹੀਆਂ ਇਸ ਕਿਲੇ ਵਿੱਚ ਆਈਆਂ, ਇਤਿਹਾਸ ਅਗਵਾਈ ਦਿੰਦਾ ਹੈ। ਸੰਗਤ ਜੀ, ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ ਦੇ ਵਿੱਚ ਦਰਜ ਆ। ਭਾਈ ਕਾਹਨ ਸਿੰਘ ਕਹਿੰਦੇ ਕਿ ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਇੱਥੇ ਗਵਾਲੀਅਰ ਕਿਲੇ ਤੋਂ 52 ਰਾਜੇ ਰਿਹਾਅ ਕਰਾ ਕੇ ਇਸ ਹਵੇਲੀ 'ਚ ਇੱਕ ਰਾਤ ਕੱਟਦੇ ਆ। ਸੰਗਤ ਜੀ, ਸ਼ਮਸ ਖਾਨ ਰਾਜਾ ਸੀਗਾ, ਉਹਦੇ ਘਰ ਔਲਾਦ ਨਹੀਂ ਸੀ ਹੁੰਦੀ। ਮਹਾਰਾਜ ਇੱਥੇ ਆਏ ਤੇ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਪਾਣੀ ਕਰਨ ਲੱਗੇ। ਪਰਿਵਾਰ ਨਾਲ ਬੇਨਤੀ ਕੀਤੀ ਸ਼ਮਸ ਖਾਨ, ਕਹਿੰਦਾ, ਮਹਾਰਾਜ ਵੀ ਮੇਰੇ ਔਲਾਦ ਨਹੀਂ ਹੁੰਦੀ, ਵੀ ਮੈਂ ਫਿਰਿਆ ਬਥੇਰਾ, ਪਰ ਮੇਰੇ ਔਲਾਦ ਨਹੀਂ ਹੁੰਦੀ। ਕਹਿੰਦੇ, ਸ਼ਮਸ ਖਾਨ ਵੀ ਤੂੰ ਸੇਵਾ ਬਹੁਤ ਕੀਤੀ, ਤੇਰੀ ਸੇਵਾ ਤੋਂ ਖੁਸ਼ ਹੋ ਕੇ ਤੇਰੇ ਦੋ ਬੱਚੇ ਹੋਣਗੇ। ਵਰ ਦਿੱਤਾ ਹੋਇਆ ਭਾਈ ਇੱਥੇ ਬੱਚਿਆਂ ਦਾ।
ਵਾਹਿਗੁਰੂ।
ਵੀ ਸ਼ਮਸ ਖਾਨ, ਤੇਰੇ ਦੋ ਬੱਚੇ ਹੋਣਗੇ, ਜਿਹੜਾ ਪਹਿਲਾ ਬੱਚਾ ਹੋਊਗਾ 40 ਦਿਨ ਦਾ ਹੋ ਲੈਣ ਦੇ, ਸ਼ਗਨ ਨਾ ਲਾਈਂ ਘਰੇ, 40 ਦਿਨ ਦੇ ਬੱਚੇ ਨੂੰ ਕੀਰਤਪੁਰ ਲਿਆਉਣਾ। ਇਹਨਾਂ ਨਾਲ ਬਚਨ ਕਰਕੇ ਨਾ ਕੀਰਤਪੁਰ ਚਲੇ ਗਏ ਮਹਾਰਾਜ। ਇਹਨਾਂ ਦੇ ਬੱਚਾ ਜਨਮ ਲਿਆ ਪਹਿਲਾ, ਕੀਰਤਪੁਰ ਲੈ ਗਏ। ਜਦੋਂ ਕੀਰਤਪੁਰ ਲੈ ਗਏ, ਮਹਾਰਾਜ ਦੇ ਸਨਮੁਖ ਮੂਹਰੇ ਲੰਮਾ ਪਾ ਤਾ, ਲਟਾ ਤਾ। ਮਹਾਰਾਜ ਨੇ ਇੱਕ ਸ੍ਰੀ ਸਾਹਿਬ ਪਹਿਨਾਈ, ਇੱਕ ਨਾ ਚੋਲਾ ਪਵਾ ਤਾ ਨੀਲਾ, ਨੀਲੇ ਰੰਗ ਦਾ ਚੋਲਾ। ਪਿੰਡ ਦਾ ਨਾਂ ਸੀ ਕੋਟ ਪਠਾਣਾ। ਮਹਾਰਾਜ ਨੇ ਗੋਦ ਵਿੱਚ ਚੱਕ ਕੇ ਨਾ ਕੋਟਲਾ ਨਿਹੰਗ ਖਾਨ ਰੱਖਤਾ।
ਵਾਹਿਗੁਰੂ।
ਪਿੰਡ ਦਾ ਨਾਂ ਕੋਟਲਾ, ਬੱਚੇ ਦਾ ਨਾਂ ਨਿਹੰਗ ਖਾਨ, ਛੇਵੇਂ ਪਾਤਸ਼ਾਹ ਨੇ ਰੱਖਿਆ ਹੈ ਭਾਈ।
ਵਾਹਿਗੁਰੂ, ਵਾਹਿਗੁਰੂ।
ਚਾਰ ਵਾਰੀ ਗੁਰੂ ਗੋਬਿੰਦ ਸਿੰਘ ਇਸ ਕਿਲੇ 'ਚ ਆਏ ਆ। ਇਤਿਹਾਸ ਗਵਾਹ ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ 'ਚ ਅਸੀਂ ਫੇਰ ਰਿਪੀਟ ਕਰਤਾ, ਤੁਸੀਂ ਦੇਖ ਸਕਦੇ ਆ। ਉਹ ਕਹਿੰਦੇ ਵੀ 14 ਜੰਗਾਂ ਲੜੀਆਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਨੇ। ਇੱਕ ਜੰਗ ਢੂਆ ਤੋੜ ਦਿੰਦੀ, ਬੰਦਾ ਖੜਾ ਨਹੀਂ ਹੋ ਸਕਦਾ। 14 ਜੰਗਾਂ ਤਾਂ ਜਿੱਤਣੀਆਂ ਬਹੁਤ ਹੀ ਮੁਸ਼ਕਲ ਹੋ ਜਾਂਦੀਆਂ। ਗੁਰੂ ਗੋਬਿੰਦ ਸਿੰਘ ਜੀ ਨੇ 14 ਜੰਗਾਂ ਜਿੱਤੀਆਂ। ਪਹਿਲੀ ਜੰਗ ਸੀਗੀ ਜੀ ਉਹਨਾਂ ਦਾ ਭੰਗਾਣੀ ਦਾ ਯੁੱਧ। ਭੰਗਾਣੀ ਦਾ ਯੁੱਧ ਜਿੱਤ ਕੇ ਹਜ਼ਾਰਾਂ ਸਾਲ ਪਹਿਲਾਂ ਜਦੋਂ ਮਹਾਰਾਜ ਆਏ ਸੀ ਤਾਂ ਉਹ ਭੱਠੇ ਤੇ ਆਏ ਸੀ ਗੁਰੂ ਗੋਬਿੰਦ ਸਿੰਘ ਪਹਿਲੀ ਵਾਰੀ ਇੱਥੇ ਕੋਟਲੇ 'ਚ। ਜਦੋਂ ਨਾ ਭੱਠੇ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆਏ ਤਾਂ ਉੱਥੇ ਸੀਗਾ ਭੱਠਾ। ਭੱਠੇ ਤੇ ਆ ਕੇ ਕਹਿੰਦੇ ਘੰਟਾ 2 ਘੰਟੇ ਆਰਾਮ ਕਰਨਾ। ਭੰਗਾਣੀ ਦਾ ਯੁੱਧ ਜਿੱਤ ਕੇ ਆ ਗਏ ਸੀ, ਸਮਾਂ ਜ਼ਿਆਦਾ ਹੋ ਗਿਆ ਸੀ ਉੱਥੇ। ਨਹੀਂ ਤਾਂ ਮਹਾਰਾਜ ਦੀ ਜਿੰਨੀਆਂ ਜੰਗਾਂ ਸੰਗਤ ਜੀ, ਟਾਈਮ ਹੁੰਦਾ ਸੀ ਮਹਾਰਾਜ ਦਾ, ਐਨੇ ਵਜੇ ਲੱਗਣੀ ਆ, ਐਨੇ ਵਜੇ ਖਤਮ ਹੋਣੀ ਆ। ਉੱਥੇ ਟਾਈਮ ਜ਼ਿਆਦਾ ਲੱਗ ਗਿਆ, ਕਹਿੰਦੇ ਆਰਾਮ ਘੰਟਾ 2 ਘੰਟੇ ਕਰਕੇ ਚੱਲ ਚੱਲਦੇ ਆ। ਭੱਠੇ ਤੇ ਸੀ ਮਜ਼ਦੂਰ, ਕਹਿੰਦੇ ਉੱਪਰ ਚੜ੍ਹ ਜਾਓ। ਟਿੱਚਰ ਕਰਤੀ ਉਹਨਾਂ ਨੇ, ਮਖੌਲ ਕਰਤਾ ਸੀਗਾ ਜੀ ਮਹਾਰਾਜ ਨੂੰ। ਕਹਿੰਦੇ ਤੁਸੀਂ ਭੱਠੇ ਤੇ ਚੜ੍ਹ ਜਾਓ। ਜਦੋਂ ਉਹਨਾਂ ਨੇ ਮਖੌਲ ਕੀਤਾ, ਮਹਾਰਾਜ ਨੇ ਅੱਡੀ ਮਾਰੀ, ਮਹਾਰਾਜ ਘੋੜੇ ਤੇ ਤਾਂ ਸੀਗੇ ਚੜ੍ਹੇ ਹੋਏ, ਉਹਨਾਂ ਨੇ ਅੱਡੀ ਮਾਰੀ, ਇਸ਼ਾਰਾ ਕੀਤਾ, ਘੋੜਾ ਭੱਠੇ ਤੇ ਚੜ੍ਹਨ ਲੱਗਿਆ ਹੁਣ। ਤਾਂ ਉਹਦੇ ਪੌੜ ਲੱਗੇ। ਜਦੋਂ ਉਹਦੇ ਪੌੜ ਲੱਗੇ ਭੱਠੇ ਨੂੰ, ਭੱਠਾ ਠੰਡਾ ਹੋ ਗਿਆ, ਸ਼ਾਂਤ ਹੋ ਗਿਆ। ਜਿਹੜੇ ਮਜ਼ਦੂਰ ਕਹਿੰਦੇ ਸੀ ਨਾ ਵੀ ਤੁਸੀਂ ਭੱਠੇ ਤੇ ਚੜ੍ਹ ਜਾਓ, ਹੁਣ ਉਹ ਡਰ ਗਏ। ਜਦੋਂ ਉਹ ਡਰ ਗਏ, ਇੱਕ ਮਜ਼ਦੂਰ ਇੱਥੇ ਨੂੰ ਦੱਸਣ ਆਂਦਾ, ਉਦੋਂ ਸੀ ਨਿਹੰਗ ਖਾਨ, ਜਿਹੜਾ ਛੇਵੇਂ ਪਾਤਸ਼ਾਹ ਦੇ ਵਰ ਨਾਲ ਹੋਇਆ ਸੀ, ਨਿਹੰਗ ਖਾਨ ਸੀ 10ਵੇਂ ਪਾਤਸ਼ਾਹ ਦੇ ਸਮੇਂ ਤੇ। ਨਿਹੰਗ ਖਾਨ ਨੂੰ ਜਦੇ ਉੱਥੋਂ ਨੌਕਰ ਨੇ ਆ ਕੇ ਦੱਸਿਆ ਤਾਂ ਇਹ ਨੰਗੇ ਪੈਰੀਂ ਚਲੇ ਜਾਂਦਾ ਭੱਠਾ ਦੇਖਣ। ਜਦ ਦੇਖਿਆ ਭੱਠਾ ਠੰਡਾ, ਨਾਲ ਤੁਰਿਆ ਆਇਆ ਇਹ ਨਿਹੰਗ ਖਾਨ। ਕਹਿੰਦਾ, ਮਹਾਰਾਜ ਵੀ ਮੈਨੂੰ ਮਾਫ ਕਰ ਦਿਓ, ਵੀ ਚਲੋ ਹਵੇਲੀ 'ਚ ਚੱਲੀਏ ਜੀ। ਇਹਨੂੰ ਹਵੇਲੀ ਕਹਿੰਦੇ ਆ।
ਹਵੇਲੀ ਦੇ ਵਿੱਚ ਲਿਆਇਆ। ਪਹਿਲੀ ਵਾਰੀ ਭੱਠਾ ਠੰਡਾ ਕਰਕੇ ਨਿਹੰਗ ਖਾਨ ਲੈ ਕੇ ਆਇਆ। ਦੂਈ ਵਾਰੀ ਬੀਬੀ ਮੁਮਤਾਜ਼ ਦਾ ਭਾਈ ਹੋਇਆ ਤਕੜਾ ਆਲਮ ਖਾਨ, ਉਹਦੀ ਮੰਗਣੀ ਤੇ ਆਂਦਿਆ ਦੂਜੀ ਵਾਰ ਸ਼ਾਦੀ ਤੇ ਸਣੇ ਪਰਿਵਾਰ, ਤੀਜੀ ਵਾਰ ਸ਼ਾਦੀ ਤੇ ਸਣੇ ਪਰਿਵਾਰ, ਤੀਜੀ ਵਾਰ, ਚੌਥੀ ਵਾਰ ਸ਼ੇਰਪੁਰ ਨੂੰ ਅਨੰਦਪੁਰ ਸਾਹਿਬ ਛੱਡਿਆ ਮੇਰੇ ਪਾਤਸ਼ਾਹ ਨਾਲ। ਚੌਥੀ ਵਾਰੀ ਜਦੋਂ ਅਨੰਦਪੁਰ ਸਾਹਿਬ ਛੱਡ ਕੇ ਸਰਸਾ ਦੇ ਵਿਛੋੜਾ ਪੈ ਗਿਆ, ਪਰਿਵਾਰ ਖੇਰੂ ਖੇਰੂ ਹੋ ਗਿਆ ਇਹਨਾਂ ਦਾ। ਜਦੋਂ ਖੇਰੂ ਖੇਰੂ ਹੋ ਗਿਆ, ਸਰਸਾ ਦੇ ਵਿਛੋੜਾ ਪਰਿਵਾਰ ਦਾ ਪੈ ਗਿਆ। ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਆਪਣੇ ਪਿੰਡ ਸਹੇੜੀ ਮੋਰਿੰਡੇ ਨੂੰ ਲੈ ਗਿਆ ਸੀ। ਗੁਰੂ ਕੇ ਮਹਿਲ ਸੀਗੇ ਜਿਹੜੇ, ਉਹ ਦਿੱਲੀ ਨੂੰ ਚੱਲ ਗਏ ਭਾਈ ਮਨੀ ਸਿੰਘ ਨਾਲ। ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਬਚਿੱਤਰ ਸਿੰਘ, ਗੁਰੂ ਗੋਬਿੰਦ ਸਿੰਘ, ਇਹਨਾਂ ਦੇ ਕਾਫਲੇ ਨੂੰ ਜਦੋਂ ਇਹ ਸਰਸਾ ਟੱਪਦੇ ਆ, ਇਹਨਾਂ ਨੂੰ ਘੇਰਾ ਪੈ ਗਿਆ ਮਲਕਪੁਰ ਰੰਗੜਾਂ। ਉੱਥੇ ਬਾਬਾ ਬਚਿੱਤਰ ਸਿੰਘ ਜ਼ਿਆਦੇ ਫੱਟੜ ਹੋ ਗਿਆ, ਖੜ੍ਹ ਨਹੀਂ ਹੁੰਦਾ ਤੋਂ। ਜ਼ਿਆਦੇ ਫੱਟੜ ਹੋਣ ਕਰਕੇ ਸੰਗਤ ਇਸ ਕਮਰੇ ਦੇ ਵਿੱਚ ਅਜੀਤ ਸਿੰਘ, ਜੁਝਾਰ ਸਿੰਘ ਜੀ ਛੱਡ ਕੇ ਜਾਂਦੇ ਆ। ਇਹਦੀਆਂ ਛੱਤਾਂ ਮਾਰੋ, ਛੱਤਾਂ ਵੀ ਉਹੀ ਹਨ। ਛੱਤਾਂ ਤੇ ਦੇਖੋ ਜੀ, ਛੱਤਾਂ ਵੀ ਉਹੀ ਆ, ਇਹਦੇ ਦਰਵਾਜ਼ੇ ਵੀ ਉਹੀ ਆ। ਆਪ ਜਿਹੜੀਆਂ ਛੱਤਾਂ ਦੇਖਦੇ ਆ, ਇਹ ਪੁਰਾਤਨ ਛੱਤਾਂ। ਸੰਗਤ ਜੀ, ਜਦ ਇੱਥੇ ਬਚਿੱਤਰ ਸਿੰਘ ਨੂੰ ਛੱਡਣ ਆਏ, ਅਜੀਤ ਸਿੰਘ, ਜੁਝਾਰ ਸਿੰਘ ਗੱਭਰੂ ਸੀਗੇ, ਤਾਂ ਇਹਨੂੰ ਘੇਰਾ ਪੈ ਗਿਆ। ਇਹਦੀ ਫਰਦ ਕਢਾਈ ਬਾਬਾ ਬਲਬੀਰ ਸਿੰਘ ਨੇ, 5 ਕਿੱਲਿਆਂ 'ਚ ਸੀਗਾ। ਕਮਰਾ ਕਮਰਾ ਫੋਲਤਾ, ਪੇਟੀਆਂ ਫੋਲਤੀਆਂ। ਅੱਗੇ ਪੁਰਾਣੀਆਂ ਬੁੜੀਆਂ ਸੰਦੂਕਾਂ ਦਿੰਦੇ, ਸੰਦੂਕਾਂ ਫੋਲਤੀਆਂ, ਤਲਾਈਆਂ ਫੋਲ ਕੇ, 5 ਕਿੱਲੇ ਫੋਲ ਕੇ ਨਿਹੰਗ ਖਾਨ, ਆਹ ਦਰਵਾਜ਼ਾ ਮਾਰੋ, ਆਹ ਦਰਵਾਜ਼ਾ ਜੱਦਾ ਹੀ ਆ। ਆਹ ਜਿਹੜਾ ਹੁਣ ਤੁਸੀਂ ਦਰਵਾਜ਼ਾ ਦੇਖ ਰਹੇ ਆ, ਇਹ ਵੀ ਜੱਦਾ ਹੀ ਆ। ਤੇ ਇਹਦੇ ਬਾਹਰ ਨਿਹੰਗ ਖਾਨ ਬੈਠਾ, ਤਾਂ ਸੰਗਤ ਜੀ ਘੇਰੇ ਵਿੱਚ ਆਇਆ ਨਿਹੰਗ ਖਾਨ। ਨਿਹੰਗ ਖਾਨ ਸਾਰੇ ਮੁਗਲ ਕਹਿੰਦੇ, "ਤੂੰ ਦਰਵਾਜ਼ਾ ਖੋਲ੍ਹ।" ਕਹਿੰਦਾ, "ਮੈਂ ਨਹੀਂ ਖੋਲ੍ਹਣਾ।" ਕਹਿੰਦਾ, "ਕਿਉਂ ਨਹੀਂ ਖੋਲ੍ਹਦਾ?" ਕਹਿੰਦਾ, "ਮੇਰਾ ਧੀ ਜਵਾਈ ਪਿਆ, ਮੇਰਾ ਦਮਾਦ ਪਿਆ।" ਕਹਿੰਦੇ, "ਫਿਰ ਆਪਣੀ ਲੜਕੀ ਨੂੰ ਆਵਾਜ਼ ਮਾਰ।" ਘੇਰੇ ਵਿੱਚ ਹੁਣ ਨਿਹੰਗ ਖਾਨ ਆਵਾਜ਼ ਮਾਰਿਆ, "ਬੇਟਾ ਮੁਮਤਾਜ਼, ਤੁਸੀਂ ਬਾਹਰ ਆਓ।" ਜਦੋਂ ਉਹਨਾਂ ਆਵਾਜ਼ ਮਾਰੀ, ਕੰਨ 'ਚ ਬੀਬੀ ਮੁਮਤਾਜ਼ ਦੇ ਸੁਣੀ। ਹੁਣ ਉਹ ਮੱਲ੍ਹ ਪੱਟੀ ਛੱਡ ਕੇ ਸੰਗਤ ਜੀ ਬਾਬਾ ਬਚਿੱਤਰ ਸਿੰਘ ਦੀ ਕਮਰੇ 'ਚ ਛੱਡ ਕੇ ਜਾ ਰਹੀ ਆ। ਹੁਣ ਧਿਆਨ ਦਿਓ, ਇੰਨਾ ਕੁ ਖੋਲ੍ਹਦੀ ਆ ਜੀ ਉਹ। ਜਦੋਂ ਇੰਨਾ ਕੁ ਖੋਲ੍ਹ ਕੇ ਉਹ ਦੇਖਦੀ ਆ, ਉਹ ਡਰ ਜਾਂਦੀ ਆ। ਬਾਹਰਲਾ ਮਾਹੌਲ ਜੰਗ ਵਾਲਾ ਸੀਗਾ। ਜਦੋਂ ਉਹ ਡਰ ਜਾਂਦੀ, ਅੰਦਰ ਨੂੰ ਆਉਣ ਲੱਗੀ, "ਬੇਟਾ ਮੁਮਤਾਜ਼, ਤੁਸੀਂ ਡਰੋ ਨਾ, ਨਿਹੰਗ ਖਾਨ ਨੇ ਫੇਰ ਮੌਕਾ ਸਾਂਭ ਲਿਆ। ਤੁਸੀਂ ਡਰੋ ਨਾ, ਤੁਸੀਂ ਦੱਸੋ ਵੀ ਮਹਿਮਾਨ ਕੀ ਕਰਦੇ ਆ?" ਕਹਿੰਦੀ, "ਪਿਤਾ ਸ੍ਰੀ ਆਰਾਮ ਕਰਦੇ ਆ।" ਦੋਨੇ ਹੱਥ ਜੋੜ ਕੇ ਜਦੋਂ ਲੜਕੀ ਨਾਲ ਕਿਹਾ ਨਾ, ਉਹ ਪਿੱਛੇ ਨੂੰ ਮੁੜ ਗਏ। ਸ਼ਰਮਿੰਦੇ ਹੋ ਗਏ ਵੀ ਵਾਕਈ ਇਹਦੀ ਲੜਕੀ ਆ, ਵੀ ਵਾਕਈ ਇਹ ਸੱਚ ਬੋਲਦਾ। ਸ਼ਰਮਿੰਦੇ ਹੋ ਕੇ ਚਲੇ ਗਏ। ਗੁਰੂ ਗੋਬਿੰਦ ਸਿੰਘ ਜੀ ਦਾ ਕਈਆਂ ਨੇ ਜ਼ਿਕਰ ਕੀਤਾ, ਰੋਸ਼ਨੀ ਨੂੰ ਪਕੜ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਜੀ ਨਹੀਂ ਸੀ, 5 ਕਿੱਲੇ ਖਾਲੀ ਕਰਕੇ ਆਏ ਸੀ, ਉਹ ਵੀ ਨਹੀਂ ਸੀ, ਰੋਸ਼ਨੀ ਨੂੰ ਪਕੜ ਨਹੀਂ ਕਰ ਸਕਦਾ। ਇੱਕ ਪਾਸੇ ਉਹ ਅੰਤਰਜਾਮੀ ਸੀਗਾ, ਉਹਨੂੰ ਕੌਣ ਪਕੜਨ ਵਾਲਾ ਸੀਗਾ? ਸੰਗਤ ਜੀ, ਕਈਆਂ ਨੇ ਇਤਿਹਾਸਕਾਰਾਂ ਨੇ ਦੱਸਿਆ, ਆਏ ਨਾਲ ਸੀ, ਲਖਮੀਪੁਰ ਤੋਂ ਮਹਾਰਾਜ ਮੁੜ ਕੇ ਆਇਆ। ਸਿੰਘ ਨੇ ਦੱਸਿਆ ਕਿ ਬਚਿੱਤਰ ਸਿੰਘ ਜ਼ਿਆਦੇ ਫੱਟੜ ਆ, ਗੁਰੂ ਸਾਹਿਬ ਜੀ ਫੇਰ ਆਉਂਦੇ ਆ ਇੱਥੇ। ਫਿਰ ਚਾਰ ਵਾਰੀ ਹੋ ਚੁੱਕਾ ਸੀ ਗੁਰੂ ਸਾਹਿਬ ਦਾ। ਫਿਰ ਕਿਰਪਾਨ ਤੇ ਕਟਾਰ ਦਿੱਤੀ। ਜਿਹੜੀ ਹੁਣ ਤੁਸੀਂ ਕਿਰਪਾਨ ਤੇ ਕਟਾਰ ਦੇਖਦੇ ਆ, ਇਹ ਕਿਰਪਾਨ ਕਟਾਰ ਵੀ ਸੰਗਤ ਜੀ ਇੱਥੇ ਦਿੱਤੀ ਆ। ਧਿਆਨ ਨਾਲ ਦੇਖੋ, ਜਿਹੜੀ ਇਹ ਕਿਰਪਾਨ ਹੈ ਭੱਠਾ ਸਾਹਿਬ ਪਈ ਆ।
ਹੁਣ ਵੀ ਪਈ ਆ ਇਹ ਉੱਥੇ ਭੱਠਾ ਸਾਹਿਬ। 47 ਚ ਦੇਸ਼ ਦੀ ਵੰਡ ਹੋਈ ਸੀ, ਪਰਿਵਾਰ ਦੇਖ ਕੇ ਆਇਆ। ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਸਮਝਾ ਕੇ ਵੀ ਇਹਨੂੰ ਦੱਬਿਓ ਨਾ, ਸੰਸਕਾਰ ਕਰ ਦਿਓ। ਪਰਿਵਾਰ ਨੂੰ ਸਮਝਾ ਕੇ ਚਾਲੇ ਪਾਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਗਏ, ਚਾਂਦਨੀ ਚੌਕ ਹਿੰਦ ਦੀ ਚਾਦਰ, ਔਰੰਗਜ਼ੇਬ 1.25 ਮਣ ਜੰਜੂ ਉਤਾਰ ਕੇ ਰੋਟੀ ਖਾਂਦਾ। ਗੁਰੂ ਤੇਗ ਬਹਾਦਰ ਇਸ ਕਿਲੇ ਦੇ ਵਿੱਚ ਇੱਕ ਰਾਤ ਕੱਟ ਕੇ ਗਏ ਆ। ਸੰਗਤ ਜੀ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹ ਕੇ ਗੁਰੂ ਤੇਗ ਬਹਾਦਰ
ਵਿੱਚ ਇੱਕ ਰਾਤ ਕੱਟ ਕੇ ਗਏ ਆ। ਸੰਗਤ ਜੀ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਪੜ੍ਹ ਕੇ ਗੁਰੂ ਤੇਗ ਬਹਾਦਰ ਆਏ। ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ, ਉਹ ਵੀ ਇੱਥੇ ਆ ਕੇ ਗਏ। ਸੱਤਵੇਂ ਪਾਤਸ਼ਾਹ ਆ ਕੇ ਗਏ। ਇੱਥੇ ਪੰਜ ਪਾਤਸ਼ਾਹ ਆਈਆਂ। ਸੰਗਤ ਜੀ, ਇਸ ਕਿਲੇ ਦੇ ਵਿੱਚ ਆਓ, ਇਹਦੀ ਸੇਵਾ ਬਾਬਾ ਬਲਵੀਰ ਸਿੰਘ 96 ਕਰੋੜੀ ਨਿਹੰਗ ਸਿੰਘ 14ਵੇਂ ਮੁਖੀ ਸਾਡੇ ਹਨ। ਆਓ ਆਪਾਂ ਬਾਬਾ ਬਲਵੀਰ ਸਿੰਘ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।